ਤਾਂ ਪਲਟ ਗਈ ਇੱਕ ਹੋਰ ਰੇਲ ਗੱਡੀ, ਚਲਦੇ ਚਲਦੇ ਪਟੜੀਆਂ ਤੋਂ ਉਤਰ ਗਏ ਰੇਲ ਦੇ ਤਿੰਨ ਡੱਬੇ। ਆਹ ਦੇਖੋ ਰੇਲ ਵਿਭਾਗ ਦੇ ਅੰਦਰ ਹੋ ਕੀ ਰਿਹਾ ਏ, ਕੌਣ ਇੰਨੇ ਵੱਡੇ ਨੁਕਸਾਨ ਦਾ ਜ਼ਿੰਮੇਵਾਰ ਹੈ। ਕੁਝ ਸਮੇਂ ਪਹਿਲਾਂ ਫਤਿਹਗੜ੍ਹ ਸਾਹਿਬ ਨੇੜੇ ਵੀ ਇਹ ਪਟੜੀ ਤੋਂ ਜਿਹੜੇ ਟ੍ਰੇਨ ਦੇ ਡੱਬੇ ਸਨ ਉਤਰ ਗਏ ਸੀ। ਹੁਣ ਫੇਰ ਇੱਕ ਵਾਰ ਫੇਰ ਦੇਖਣ ਦੇ ਵਿੱਚ ਆਇਆ ਏ, ਜਿੱਥੇ ਫਰੀਦਾਬਾਦ ਨੇੜੇ ਜਿਹੜੀ ਟ੍ਰੇਨ ਹੈ ਉਹ ਪਟਰੀਆਂ ਤੋਂ ਉਤਰ ਜਾਂਦੀ ਹੈ, ਤਿੰਨ ਡੱਬੇ ਇਸ ਦੇ ਉਤਰ ਜਾਂਦੇ ਨੇ, ਜਿਸ ਕਰਕੇ ਕਾਫੀ ਨੁਕਸਾਨ ਹੋਇਆ ਹੈ ਰੇਲਵੇ ਲਾਈਨਾਂ ਨੂੰ ਵੀ, ਡੱਬਿਆਂ ਨੂੰ ਵੀ, ਅਤੇ ਜਿਹੜਾ ਟ੍ਰੇਨ ਹੈ ਜਿਹੜੀ ਪੂਰੀ ਉਹ ਦੇਖ ਹੀ ਸਕਦੇ ਹੋ ਕੀ ਹਾਲ ਹੋਇਆ ਏ। ਤਾਂ ਪਲਟ ਗਈ ਇੱਕ ਹੋਰ ਰੇਲ ਗੱਡੀ, ਚਲਦੇ ਚਲਦੇ ਪਟੜੀਆਂ ਤੋਂ ਉਤਰ ਗਏ ਇਸ ਦੇ ਤਿੰਨ ਡੱਬੇ। ਦੱਸ ਦਈਏ ਕਿ ਪੂਰੀ ਰੇਲਵੇ ਲਾਈਨ ਜਿਹੜੀ ਆ ਉਹ ਟੁੱਟ ਗਈ ਹੈ, ਇਸ ਕਰਕੇ ਜਿਹੜੇ ਲੋਕ ਨੇ ਰੇਲਵੇ ਸਟੇਸ਼ਨਾਂ ਤੇ ਉਹ ਖੜੇ ਨੇ, ਕਿਉਂਕਿ ਜਿਹੜੀ ਬਾਕੀ ਰੇਲਾਂ ਨੇ ਜਿਨ੍ਹਾਂ ਨੇ ਇੱਥੋਂ ਗੁਜ਼ਰਨਾ ਸੀਗਾ ਉਹਨਾਂ ਨੂੰ ਡਿਲੇ ਕਰ ਦਿੱਤਾ ਗਿਆ ਏ ਉਹਨਾਂ ਦੇ।